ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਲਗਾਤਾਰ ਨਸ਼ਿਆਂ ਨੂੰ ਲੈ ਕੇ ਮੁਸਤੈਦ ਨਜ਼ਰ ਆ ਰਹੀ ਹੈ। ਉੱਥੇ ਦੱਸ ਦਈਏ ਕਿ ਸੂਬੇ ਭਰ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਜੋ ਕਿ ਪੁਲਿਸ ਨੂੰ ਵੇਖ ਕੇ ਆਪਣੀ ਬਾਈਕ ਪਿੱਛੇ ਭਜਾਉਣ ਲੱਗਦਾ, ਜਦ ਪੁਲਿਸ ਨੂੰ ਇਸ ਤੇ ਸ਼ੱਕ ਹੁੰਦਾ ਤਾਂ ਇਸ ਨੂੰ ਰੋਕਿਆ ਗਿਆ ਤੇ ਇਸ ਦੇ ਕੋਲੋਂ 265 ਗ੍ਰਾਮ ਜਿਹੜੀ ਹੈਰੋਇਨ ਹੈ ਉਹ ਬਰਾਮਦ ਕੀਤੀ ਗਈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਬਾਈਕ ਸਵਾਰ ਪੁਲਿਸ ਨੂੰ ਵੇਖ ਕੇ ਵਾਪਸ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਨੂੰ ਕਿ ਜਦ ਪੁਲਿਸ ਨੇ ਕਾਬੂ ਕੀਤਾ ਹੈ ਤਾਂ ਇਸ ਦੇ ਕੋਲੋਂ ਇਹ ਨਸ਼ੇ ਦੀ ਬਰਾਮਦਗੀ ਕੀਤੀ ਗਈ। ਉੱਥੇ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਉਕਤ ਵਿਅਕਤੀ ਤੇ ਐਸਏਐਸ ਨਗਰ ਮੋਹਾਲੀ ਵਿਖੇ ਮਾਮਲਾ ਦਰਜ ਹੋਇਆ ਤੇ ਇਸ ਤੇ ਪਹਿਲਾਂ ਵੀ ਕਈ ਕੇਸ ਦਰਜ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਜਗ੍ਹਾ ਬਦਲ ਕੇ ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਇਸ ਬਾਬਤ ਹੋਰ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਇਹ ਵੀ ਸੁਣਦੇ ਹਾਂ। ਦੱਸ ਦਈਏ ਕਿ ਇਸੇ ਨੂੰ ਲੈ ਕੇ ਜਿਹੜੀ ਜਾਣਕਾਰੀ ਹੈ ਉਹ DSP STF Gurpreet Singh ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਕੱਲ੍ਹ ਮਿਤੀ 12/9/2024 ਨੂੰ ਮਾਨਯੋਗ ਸਾਡੇ AIG STF Bathinda range Bathinda Sardar Jatinder Singh Mand, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਟੀਮ, ਜਿਹਦੀ ਅਗਵਾਈ ASI major Singh ਕਰ ਰਿਹਾ ਸੀਗਾ, ਗਿੱਲ ਪੱਤੀ ਉਹ ਨਸ਼ਿਆਂ ਤੇ ਤਸਕਰਾਂ ਦੀ ਭਾਲ ਦੇ ਵਿੱਚ ਫਿਰ ਰਹੇ ਸੀਗੇ। ਉਹਨਾਂ ਨੂੰ ਉਸ ਵਕਤ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਉਹਨਾਂ ਨੂੰ ਦੇਖ ਕੇ ਮੋਟਰਸਾਈਕਲ ਤੋਂ ਵਾਪਸ ਮੁੜਨ ਲੱਗਾ, ਤਾਂ ਉਹਨਾਂ ਨੇ ਜਦੋਂ ਉਹਨੂੰ ਕਾਬੂ ਕੀਤਾ, ਜਿਹਦਾ ਨਾਮ ਕੁਲਵੀਰ ਸਿੰਘ ਉਰਫ ਕੀੜਾ, ਪੁੱਤਰ ਸੁਖਦੇਵ ਸਿੰਘ, ਪੁੱਤਰ ਬੁੱਧ ਸਿੰਘ, ਵਾਸੀ ਬਹਿਮਨ ਜੱਸਾ ਸਿੰਘ, ਆਬਾਦ ਸਮਰਾ ਪੱਤੀ, ਗਿੱਲ ਪੱਤੀ, ਜਿਹੜਾ ਕਾਬੂ ਕੀਤਾ। ਦੌਰਾਨੇ ਉਹਦੀ ਮੋਟਰਸਾਈਕਲ ਦੀ ਚੈਕਿੰਗ ਤੋਂ ਉਹਦੇ ਪਾਸੋਂ 265 ਗ੍ਰਾਮ ਹੀਰੋਇਨ ਬਰਾਮਦ ਹੋਈ, ਜਿਸ ਦੇ ਆਧਾਰ ਤੇ ਮੁਕੱਦਮਾ ਨੰਬਰ 141 ਮਿਤੀ 12/9/2024 ਅੰਡਰ ਸੈਕਸ਼ਨ 12, 21, 61, 85 NDPS Act, STF sector 79 SAS Nagar Mohali ਦਰਜ ਰਜਿਸਟਰ ਹੋਇਆ। ਜੋ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਹ ਵਿਅਕਤੀ ਬਹਿਮਣ ਦੀਵਾਨੇ ਦਾ ਰਹਿਣ ਵਾਲਾ ਹੈ, ਬਟ ਇਹ ਆਪਣਾ ਪਿੰਡ ਛੱਡ ਕੇ ਇੱਥੇ ਗਿੱਲਪੱਤੀ ਰਹਿਣ ਲੱਗ ਗਿਆ ਸੀ ਤੇ ਪਿਛਲੇ ਬਹਿਮਨ ਜੱਸਾ ਸਿੰਘ ਉੱਥੋਂ ਦਾ ਰਹਿਣ ਵਾਲਾ ਹੈ ਤੇ ਪਿਛਲੇ 2 ਸਾਲਾਂ ਤੋਂ ਇਹ ਜਿਹੜਾ ਡਰੱਗਸ ਨਾਲ ਜੁੜਿਆ ਹੈ। ਉਸ ਤੋਂ ਪਹਿਲਾਂ ਵੀ ਇਹਦੇ ਖਿਲਾਫ ਐਕਸਾਈਜ਼ ਦੇ ਮੁਕੱਦਮੇ ਦਰਜ ਨੇ, 43/19 PS Talwandi Sabo ਤੇ ਬਾਕੀ ਇੱਕ 307 IPC ਦਾ ਵੀ ਮੁਕੱਦਮਾ ਇਹਦੇ ਖਿਲਾਫ ਦਰਜ ਹੈ, ਉਹ ਵੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਦਾ ਹੈ।
ਕੰਮ ਕੀ ਕਰਦਾ ਹੈ?
ਇਹ ਕੰਮ ਹੀਰੋਇਨ ਦੇ ਕਰਦਾ, ਹੀਰੋਇਨ ਨਸ਼ੇ ਦੇ ਹੀ ਕੰਮ ਕਰਦਾ। ਨਸ਼ਾ ਲੈ ਕੇ ਆਉਂਦਾ ਤੇ ਉਹ ਨਸ਼ੇ ਨੂੰ ਅੱਗੇ ਪੁੜੀਆਂ ਬਣਾ ਕੇ ਅੱਗੇ ਵੇਚਦਾ। ਜਿਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਅੱਗੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਬਿਲਕੁਲ, ਅੱਜ ਇਹਨੂੰ ਪੇਸ਼ ਕਰਾਂਗੇ, ਅਸੀਂ ਰਿਮਾਂਡ ਲਵਾਂਗੇ।
ਪਤਾ ਲੱਗਿਆ
ਉਹ ਅਸੀਂ ਕਰਾਂਗੇ ਜੀ। ਅਸੀਂ ਉਹਦੇ ਵਿੱਚ ਰਿਮਾਂਡ ਤੋਂ ਬਾਅਦ ਅਸੀਂ ਜਿਹੜੇ ਸਾਰਾ ਕੁਝ ਆਪਣੀ ਫਾਈਲ ਤੇ ਲੈ ਕੇ ਆਵਾਂਗੇ, ਉਸ ਤੋਂ ਬਾਅਦ ਅਸੀਂ
ਹੋਰ ਵੀ ਸ਼ਾਮਲ ਹੋਣ?
ਬਿਲਕੁਲ, ਬਿਲਕੁਲ, ਬਿਲਕੁਲ। ਜੋ ਵੀ ਇਹਦੇ ਬੈਕਵਰਡ ਲਿੰਕ ਜੋ ਵੀ ਕਿਤੇ ਅਸੀਂ ਪ੍ਰੋਪਰ ਚੈੱਕ ਕਰਾਂਗੇ, ਚੈੱਕ ਕਰਕੇ ਕਾਰਵਾਈ ਕਰਾਂਗੇ। ਅਸੀਂ ਸਖਤੀ ਨਾਲ ਕਾਰਵਾਈ ਕਰਾਂਗੇ। ਅਸੀਂ ਨਸ਼ਿਆਂ ਨੂੰ ਜੋ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਆਪਣੀ ਪੂਰੀ ਮਿਹਨਤ ਨਾਲ ਤੇ ਪੂਰੇ ਜੋਸ਼ ਨਾਲ ਅਸੀਂ ਕੰਮ ਕਰਾਂਗੇ ਤੇ ਨਸ਼ਿਆਂ ਦੇ ਖਿਲਾਫ ਠੱਲ੍ਹ ਪਾਉਣ ਵਿੱਚ ਪੂਰੇ ਆਪਣੇ।
ਜਿਵੇਂ ਆਮ ਲੋਕ ਵੀ ਹੈਗੇ ਜੀ, ਕਈ ਪਤਾ ਲੱਗ ਜਾਂਦਾ, ਉਹ ਫਿਰ ਵੀ ਜਾਣਕਾਰੀ ਉਹਨਾਂ ਨੂੰ।
ਕੋਈ ਗੱਲ ਨਹੀਂ, ਅਸੀਂ ਉਹਨਾਂ ਨਾਲ ਜੇ ਕੋਈ ਲੋਕ ਜਾਣਕਾਰੀ ਨਹੀਂ ਦਿੰਦੇ, ਉਹਨਾਂ ਨਾਲ ਆਪਣੀ ਮਿੱਤਰਤਾ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨਾਲ ਮਿਲਾਂਗੇ, ਉਹਨਾਂ ਨੂੰ ਮਿਲਾਂਗੇ ਤਾਂ ਕਿ ਉਹਨਾਂ ਨਾਲ ਉਹਨਾਂ ਨੂੰ ਆਪਣੇ ਸੰਬੰਧ ਨਾਲ ਪੈਦਾ ਕਰਨ ਤੋਂ ਬਾਅਦ ਉਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ।
ਡਰਦੇ ਆ ਗਏ। ਨਾਮ ਤਾਂ ਗੁਪਤ ਰੱਖਿਆ ਨਾ ਜਾਣਕਾਰੀ।
ਬਿਲਕੁਲ, ਬਿਲਕੁਲ, ਐਸੀ ਗੱਲ ਨਹੀਂ ਹੈ ਵੀ ਅਸੀਂ ਕਿਸੇ ਵੀ ਕੋਈ ਇਨਫਾਰਮਰ ਬਾਰੇ ਅਸੀਂ ਕਿਸੇ ਨੂੰ ਦੱਸਾਂਗੇ। ਅਸੀਂ ਇਸ ਨੂੰ ਬਿਲਕੁਲ ਪਬਲਿਕਲੀ ਨਹੀਂ ਕਰਦੇ।